ਸਵੇਰੇ 4 ਵਜੇ ਆਣ ਕੇ ਲਖਵਿੰਦਰ ਸਿੰਘ ਤੇ ਮਲਕੀਤ ਸਿੰਘ ਉਹਦਾ ਪੁੱਤਰ ਆਣ ਕੇ ਸਾਨੂੰ 4 ਵਜੇ ਪਏ ਆ ਤੜਕੇ ਤੇ ਮੇਰੇ ਘਰ ਵਾਲੇ ਨੂੰ ਲੈ ਗਏ ਚੁੱਕ ਕੇ।
ਅੱਛਾ।
ਤੇ ਸਾਨੂੰ ਕੋਈ ਨਿਆਂ ਨਹੀਂ ਮਿਲਣ ਡਿਆ। ਇਹ ਖੁੱਲ੍ਹੇਆਮ ਤੁਰੇ ਫਿਰਦੇ, ਗੋਲੀਆਂ ਚਲਾਉਂਦੇ ਫਿਰਦੇ ਆ ਤੇ ਸਾਨੂੰ ਜਦੋਂ ਜੀ ਕਰਦਾ ਉੱਥੇ ਖੜ ਕੇ ਰੈਸਟ।
ਵੀਰ ਜੀ, ਕੋਈ ਘਟਨਾ ਨਹੀਂ ਵਾਪਰੀ ਮੇਰੀ ਗਲੀ ਦੇ ਵਿੱਚ। ਉਧਰ ਵੀ ਕੈਮਰੇ ਲੱਗੇ ਆ, ਇੱਧਰ ਵੀ ਲੱਗੇ ਆ। ਜਿਹੜੀ ਘਟਨਾ ਦਾ ਵਾ, ਇਹ ਬਿਲਕੁਲ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ ਇਹਨਾਂ ਤੇ।
ਮੈਂ ਪ੍ਰੈਗਨੈਂਟ ਹਾਂ, 6ਵਾਂ ਮਹੀਨਾ ਜਾ ਰਿਹਾ ਮੈਨੂੰ। ਮੇਰੇ ਢਿੱਡ 'ਚ ਲੱਤ ਮਾਰੀ ਮਲਕੀਤ ਸਿੰਘ ਨੇ ਤੇ ਪਿਸਟਲ ਕੱਢਿਆ ਬਾਹਰ, ਆਂਦੇ ਕਿ ਤੂੰ ਵੀ ਪਰੇ ਹੋ ਜਾ, ਨਹੀਂ ਤੇ ਤੈਨੂੰ ਵੀ ਗੋਲੀ ਮਾਰ ਦਾਂਗੇ।
ਅੱਛਾ।
ਤੇ ਮੇਰੀ ਗੁੜੀਆ ਸੀ ਨਾਲ।
ਤੇ ਕਿੱਥੇ ਲੜਾਈ ਝਗੜਾ ਕਿੱਥੇ ਹੋਇਆ ਵਾ?
ਸਾਡੀ ਗਲੀ ਦੇ ਵਿੱਚ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਗਿੱਲ ਬੜੈਂਚ ਤੋਂ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲਖਵਿੰਦਰ ਸਿੰਘ ਪੁੱਤਰ ਦਰਬਾਰਾ ਸਿੰਘ ਨੇ ਕਿਹਾ ਕਿ ਉਕਤ ਮੇਜਰ ਸਿੰਘ ਮੇਰੇ ਭਰਾ ਸਤਨਾਮ ਸਿੰਘ ਪੁੱਤਰ ਦਰਬਾਰਾ ਸਿੰਘ ਵਾਸੀ ਪਿੰਡ ਗਿੱਲ ਬੜੈਂਚ ਦੇ ਘਰ ਸੀਰੀ ਰਲਿਆ ਹੋਇਆ ਸੀ ਅਤੇ ਸਾਡਾ ਕੁਝ ਦਿਨ ਪਹਿਲਾਂ ਖਾਲ ਪਾਉਣ ਤੋਂ ਆਪਸ ਵਿੱਚ ਝਗੜਾ ਹੋ ਗਿਆ ਸੀ ਅਤੇ ਮੇਜਰ ਸਿੰਘ ਨੇ ਮੇਰੀ ਪਤਨੀ ਜਸਵੀਰ ਕੌਰ ਨੂੰ ਵੀ ਗਾਲੀ ਗਲੋਚ ਕੀਤੀ ਅਤੇ ਉਸ ਦੇ ਨਾਲ ਹੱਥੋਂ ਪਾਈ ਕੀਤੀ ਅਤੇ ਬਾਅਦ ਵਿੱਚ ਮੇਜਰ ਸਿੰਘ ਨੇ ਨਜਾਇਜ਼ ਹੀ ਦਰਖਾਸਤ ਵਿੱਚ ਲਿਖਵਾ ਦਿੱਤਾ ਲਖਵਿੰਦਰ ਸਿੰਘ ਵਗੈਰਾ ਨੇ ਮੇਰੀ ਪਤਨੀ ਦੇ ਸੱਟਾਂ ਲਗਾ ਦਿੱਤੀਆਂ। ਇਹ ਕਿ ਇਸ ਤੋਂ ਇਲਾਵਾ ਮੇਜਰ ਸਿੰਘ ਨੇ ਭੱਠੇ ਤੇ 3,60,000 ਰੁਪਏ ਦੀ ਠੱਗੀ ਮਾਰੀ ਸੀ, ਜਿਸ ਤੋਂ ਬਾਅਦ ਸਪੈਸ਼ਲ ਸੈੱਲ ਪੁਲਿਸ ਨੇ ਇਸ ਨੂੰ ਫੜ ਲਿਆ ਸੀ ਅਤੇ ਉਹ ਪੀਓ ਹੋਣ ਕਾਰਨ ਸਪੈਸ਼ਲ ਸੈੱਲ ਪੁਲਿਸ ਨੇ ਫੜ ਕੇ ਇਸ ਨੂੰ ਛੱਡ ਦਿੱਤਾ ਸੀ। ਇੱਥੇ ਇਹ ਵੀ ਜ਼ਿਕਰਯੋਗ ਹੈ ਕਿ ਸਤਨਾਮ ਸਿੰਘ ਦੇ ਖਿਲਾਫ ਸਾਡੇ ਵੱਲੋਂ ਪਹਿਲਾਂ ਵੀ ਕਈ ਮਾਮਲੇ ਦਰਜ ਕਰਵਾਏ ਗਏ ਨੇ। ਇਹ ਕਿ ਸਤਨਾਮ ਸਿੰਘ ਨੇ ਸਿਆਸੀ ਦਬਾਅ ਕਾਰਨ ਮੇਜਰ ਸਿੰਘ ਦੇ ਬਾਹਰ ਆਉਣ ਤੇ ਉਸ ਨਾਲ ਸਲਾਹ ਕਰਕੇ ਸਾਡੇ ਉੱਪਰ ਕ੍ਰਾਸ ਪਰਚਾ ਕਰਵਾਉਣ ਦੀ ਨੀਅਤ ਨਾਲ ਮੇਜਰ ਸਿੰਘ ਤੇ ਸੱਟਾਂ ਲਗਾ ਦਿੱਤੀਆਂ। ਅਤੇ ਹੋਰ ਕੀ ਕੁਝ ਕਿਹਾ ਹੈ ਪੀੜਤ ਪਰਿਵਾਰ ਨੇ, ਆਓ ਸੁਣਦੇ ਹਾਂ।
ਸਵੇਰੇ 4 ਵਜੇ ਆਣ ਕੇ ਲਖਵਿੰਦਰ ਸਿੰਘ ਤੇ ਮਲਕੀਤ ਸਿੰਘ ਉਹਦਾ ਪੁੱਤਰ ਆਣ ਕੇ ਸਾਨੂੰ 4 ਵਜੇ ਪਏ ਆ ਤੜਕੇ ਤੇ ਮੇਰੇ ਘਰ ਵਾਲੇ ਨੂੰ ਲੈ ਗਏ ਚੁੱਕ ਕੇ।
ਅੱਛਾ।
ਤੇ ਮੈਂ ਜੇ ਮਗਰ ਭੱਜੀ ਆ ਛਡਾਉਣ ਵਾਸਤੇ, ਉਹਨਾਂ ਨੇ ਮੈਨੂੰ ਵੀ ਧੱਕੇ ਮਾਰੇ ਆ।
ਕਿੰਨਾਂ ਨੇ ਧੱਕੇ ਮਾਰੇ?
ਮੈਨੂੰ ਵੀ। ਮੈਂ ਪ੍ਰੈਗਨੈਂਟ ਹਾਂ, 6ਵਾਂ ਮਹੀਨਾ ਜਾ ਰਿਹਾ ਮੈਨੂੰ। ਮੇਰੇ ਢਿੱਡ 'ਚ ਲੱਤ ਮਾਰੀ ਮਲਕੀਤ ਸਿੰਘ ਨੇ ਤੇ ਪਿਸਟਲ ਕੱਢਿਆ ਬਾਹਰ, ਆਂਦੇ ਕਿ ਤੂੰ ਵੀ ਪਰੇ ਹੋ ਜਾ, ਨਹੀਂ ਤੇ ਤੈਨੂੰ ਵੀ ਗੋਲੀ ਮਾਰ ਦਾਂਗੇ।
ਅੱਛਾ।
ਤੇ ਮੇਰੀ ਗੁੜੀਆ ਸੀ ਨਾਲ।
ਤੇ ਕਿੱਥੇ ਲੜਾਈ ਝਗੜਾ ਕਿੱਥੇ ਹੋਇਆ ਵਾ?
ਸਾਡੀ ਗਲੀ ਦੇ ਵਿੱਚ।
ਅੱਛਾ ਜੀ, ਪਰ ਅਸੀਂ ਹੁਣ ਜੇਕਰ ਗੱਲ ਕੀਤੀ ਹੈ ਤੁਹਾਡੀ ਗਲੀ ਦੀ, ਤਾਂ ਅਸੀਂ ਗਲੀ ਵਿੱਚੋਂ ਸਾਰੀ ਪੁਸ਼ਟੀ ਕਰਕੇ ਆਏ ਹਾਂ। ਪਿੰਡ ਦੇ ਤੁਹਾਡੇ ਸਾਰੇ ਜਿਹੜੇ ਮੋਤਬਾਰ ਨੇ, ਉਹ ਕਹਿ ਰਹੇ ਨੇ ਕਿ ਕੈਮਰਿਆਂ ਦੇ ਵਿੱਚ ਵੀਡੀਓ ਆ, ਇਸ ਤਰ੍ਹਾਂ ਦੀ ਲੜਾਈ ਝਗੜਾ ਕੋਈ ਵੀ ਗੱਲਬਾਤ ਨਹੀਂ ਹੋਈ।
ਉੱਧਰਲੀ ਸਾਈਡ 'ਤੇ ਨਹੀਂ ਜਿੱਧਰ ਕੈਮਰੇ ਆ, ਗਲੀ ਦੇ ਪਰਲੇ ਬੰਨੇ ਲੰਘ ਗਏ ਆ, ਜਿੱਧਰ ਡਾਕਟਰ ਦੀ ਦੁਕਾਨ ਹੈ ਪਰਲੇ ਬੰਨੇ।
ਅੱਛਾ ਜੀ। ਪਰ ਉਸ ਮੈਂ ਦੋ ਤਿੰਨ ਜਗ੍ਹਾ ਤੇ ਦੇਖੇ ਸੀ ਕੈਮਰੇ, ਤੇ ਉਹ ਆਂਦੇ ਕਿ ਇਸ ਜਿਹੜੀ ਜਗ੍ਹਾ ਦਾ ਵਕੂਆ ਬਣਾ ਰਹੇ ਨੇ, ਉਸ ਜਗ੍ਹਾ ਦੇ ਉੱਪਰ ਲੜਾਈ ਝਗੜਾ ਹੋਇਆ ਹੀ ਨਹੀਂ ਹੈ।
ਹਾਂਜੀ, ਹੋਇਆ। ਮੇਰੇ ਗੁਆਂਢੀ ਉੱਥੇ ਸਾਰਿਆਂ ਨੇ ਵੇਖਿਆ ਇਹਨੂੰ ਬੰਨ੍ਹ ਕੇ ਖੜਿਆ, ਮੁੜ ਕੇ ਸੜਕ 'ਤੇ ਵੀ ਧੂੰਦਿਆਂ ਖੜਿਆ ਤੇ ਸੱਟਾਂ ਲੱਗੀਆਂ।
ਅੱਛਾ, ਕਿਉਂ ਬਾਹਰ ਖੜਿਆ, ਕਾਰਨ ਕੀ ਸੀਗਾ ਖੜਨ ਦਾ?
ਪਤਾ ਇਹ ਜਿਹੜਾ ਚਾਚਾ ਸਤਨਾਮ ਸਿੰਘ ਜਿਹਦੇ ਨਾਲ ਇਹ ਕੰਮ ਕਰਦਾ, ਉਹਨਾਂ ਦਾ ਟਰੈਕਟਰ ਚੋਰੀ ਹੋਇਆ ਤੇ ਇਹਨਾਂ ਨੇ ਇਹਨੂੰ ਤਾਂ ਖੜਿਆ ਕਿ ਤੂੰ ਝੂਠੀ ਜਿਹੜੀ ਆਡੀਓ ਬਣੀ, ਇਹਨਾਂ ਨੇ ਕਿਹਾ ਕਿ ਝੂਠੀ ਬਣੀ ਹੈ। ਇਹਨਾਂ ਨੇ ਜਿਹੜੀ ਟਰੈਕਟਰ ਦੀ ਆਡੀਓ ਸ਼ੋਅ ਕੀਤੀ ਥਾਣੇ ਦੇ ਵਿੱਚ ਵੀ ਔਨਲਾਈਨ ਕੀਤੀ, ਉਹ ਝੂਠੀ ਬਣਾਈ ਹੈ ਕਿ ਸਾਡੇ ਵੱਲ ਦੀ ਗਵਾਹੀ ਤੇ ਇਹ ਮੁੱਕਰ ਕੇ ਕਹਿੰਦੇ ਮੈਂ ਝੂਠੀ ਗਵਾਹੀ ਨਹੀਂ ਦੇਣੀ, ਨਾ ਮੈਨੂੰ ਪਤਾ ਹੈ ਕਿ ਕਦੋਂ ਟਰੈਕਟਰ ਤੁਸੀਂ ਚੋਰੀ ਕਰਕੇ ਖੜਿਆ ਤੇ ਨਾ ਮੈਨੂੰ ਪਤਾ ਕਦੋਂ ਆਡੀਓ ਬਣੀ ਹੈ।
ਅੱਛਾ।
ਇਸ ਕਰਕੇ ਤੇ ਨਾਲੇ ਇੱਕ ਵੱਟ ਤੇ ਮਿੱਟੀ ਲਾਣ ਘੱਲਿਆ ਸੀ ਚਾਚਾ ਜੀ ਨੇ ਕਿ ਮਿੱਟੀ ਲਾ ਆ, ਤੇਰੇ ਪਾਣੀ ਲਾਣਾ ਹੈ। ਤੇ ਇਹਦੀ ਭੈਣ ਨੇ, ਮਲਕੀਤ ਸਿੰਘ ਦੀ ਭੈਣ ਨੇ ਗਾਲਾਂ ਗੂਲਾਂ ਕੱਢੀਆਂ ਮੇਰੇ ਘਰ ਵਾਲੇ ਨੂੰ ਤੇ ਆ ਕੇ ਘਰੇ ਮਿੱਟੀ ਨਹੀਂ ਲਾ ਕੇ ਆਏ ਤੇ ਇਸ ਕਰਕੇ ਵੀ ਖੜਿਆ ਕਿ ਤੈਨੂੰ ਅਸੀਂ ਜਾਚ ਸਿਖਾਉਂਦੇ ਕਿਸ ਤਰ੍ਹਾਂ ਝੋਨੇ ਲਾਈਦੇ ਆ।
ਪਹਿਲਾਂ ਤੁਹਾਡੀ ਕੋਈ ਲੜਾਈ ਝਗੜਾ ਹੋਇਆ ਜਾਂ ਪਹਿਲੀ ਵਾਰੀ ਇਹਨਾਂ ਨਾਲ ਲੜਾਈ?
ਨਹੀਂ, ਪਹਿਲੀ ਵਾਰੀ ਹੋਇਆ ਤੇ ਪਹਿਲੋਂ ਧਮਕੀਆਂ ਦਿੱਤੀਆਂ, 5-6 ਦਿਨ ਪਹਿਲੋਂ ਹੀ ਦਿੱਤੀਆਂ ਸੀ।
ਵੀਰ ਜੀ, ਇਹਨਾਂ ਦਾ ਸਤਨਾਮ ਸਿੰਘ ਜੀ ਬੰਦਾ ਵੀ ਕੰਮ ਧੰਦੇ ਵਾਸਤੇ ਰੱਖਿਆ ਸੀ। ਇਹ ਵਾਟਰ ਨੂੰ ਮਿੱਟੀ ਲਾਉਣ ਡਿਆ ਤੇ ਮੈਨੂੰ ਕਿਹਾ ਜਾ ਕੇ, ਮੈਂ ਕਿਹਾ ਪੁੱਤ ਮੇਜਰ ਤੂੰ ਹਟ ਜਾ, ਕਿਉਂਕਿ ਸਾਡੇ ਝਗੜਾ ਅੱਗੇ ਚੱਲਣ ਡਿਆ ਵਾ ਤੇ ਸਾਡੀ ਇੰਨੇ ਚਿਰ ਦੀ ਕੋਈ ਸੁਣਾਈ ਨਹੀਂ ਹੋਈ। ਤੇ ਉਹ ਕਹਿੰਦਾ ਵਾ ਕਿ ਭੱਜ ਕੇ ਆਣ ਕੇ ਨਾ ਤੇ ਮੇਰੇ ਗਾਲ ਮੰਦਾ ਬਹੁਤ ਕੀਤਾ ਤੇ ਵਾਲਾਂ ਨੂੰ ਪੈ ਗਿਆ ਵਾ। ਜਦੋਂ ਵਾਲਾਂ ਨੂੰ ਪਿਆ ਵਾ ਤੇ ਇਹਨਾਂ ਨੇ ਮੁੜ ਕੇ ਬਾਅਦ ਵਿੱਚ ਮੈਂ ਡਿੱਗ ਪਈ ਆ ਤੇ ਮੇਰੀਆਂ ਦਰਾਣੀਆਂ ਦੋਵੇਂ, ਸਤਨਾਮ ਸਿੰਘ ਦੀ ਘਰ ਦੀ ਤੇ ਬਲਵਿੰਦਰ ਸਿੰਘ ਦੀ, ਇਹ ਕਹਿੰਦੀਆਂ ਕਿ ਫੜ ਲਓ ਇਹਨੂੰ, ਛੱਡਣਾ ਨਹੀਂ ਅੱਜ। ਇਹਨਾਂ ਨੇ ਵੀ ਜਾਂ ਧਮਕੀ ਦਿੱਤੀ, ਜਦੋਂ ਸੁੱਟਿਆ ਮੈਂ ਬਾਂਹ ਤੇ ਚੂਲੇ ਸੱਟ ਲੱਗ ਗਈ।
ਪਰ ਕੀ ਗੱਲਬਾਤ ਹੋਈ ਹੈ?
ਹਾਂਜੀ, ਇਹੋ ਵੀ ਮੇਜਰ ਸਿੰਘ ਜਿਹੜਾ ਇਹ ਕੱਲ੍ਹ ਜਦੋਂ ਪਰਸੋਂ ਰਾਤ ਆਇਆ ਵਾ ਤੇ ਇਹਨਾਂ ਨੂੰ ਉੱਥੇ ਦੇਤਾ ਹਵਾਲਾ, ਇੱਥੇ ਚੌਂਕੀ ਫੜਾਤਾ ਵਾ ਤੇ ਮਗਰੋਂ ਸਤਨਾਮ ਸਿੰਘ ਨਾਲ ਆਇਆ, ਨਾਲੇ ਡੰਗਰ ਛੱਡ ਤੇ ਆ, ਛੱਡ ਕੇ ਤੇ ਨਾਲੇ ਇਹ ਫੈਰ ਕਰਨ ਲੱਗ ਪਏ ਆ। ਤੇ ਹਾਂਜੀ, ਸਾਡੀ ਕੋਈ ਨਹੀਂ ਸੁਣਾਈ ਹੋਈ ਜੀ, ਸਾਡੀ ਕੇਵਲ ਸੋਂਜਲ ਕੋਈ ਨਹੀਂ ਕਰਦਾ ਕਿ ਮਹੀਨਾ ਹੋ ਗਿਆ ਜੋ ਸਾਡੇ ਹਜੇ ਤੱਕ ਸਰਨੇ ਨਹੀਂ ਜਿਹੜੇ ਸਮਾਨ ਤੇ ਵੱਜੀਆਂ ਗੋਲੀਆਂ, ਉਹਨਾਂ ਬਾਰੇ ਨਹੀਂ ਕੁਛ ਗਿਆ ਵੀ, ਕੋਈ ਸੁਣਾਈ ਨਹੀਂ ਕਰਨ ਦੇ ਸਾਡੀ।
ਤੇ ਕੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੁਣ ਤੱਕ? ਤੇ ਹੁਣ ਕੀ ਮੰਗ ਕਰਦੇ ਜੀ?
ਅਸੀਂ ਇਹੋ ਕਰਦੇ ਸਾਨੂੰ ਇਨਸਾਫ ਚਾਹੀਦਾ ਵਾ ਵੀ ਇਹ ਬਲਵਿੰਦਰ ਸਤਨਾਮ ਸਿੰਘ ਤੇ ਹਰਮੀਤ ਸਿੰਘ, ਇਹ ਵੀ ਇਹਨਾਂ ਨੂੰ ਜੇਲ੍ਹ ਭਜਾਉਣਾ ਚਾਹੀਦਾ।
ਕੀ ਨਾਂ ਤੁਹਾਡਾ?
ਲਖਵਿੰਦਰ ਸਿੰਘ ਜੀ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਗਿੱਲ ਵੜਾਈ ਦੇ ਆ ਜੀ।
ਸਰ, ਕੀ ਗੱਲਬਾਤ ਹੋਈ ਹੈ?
ਗੱਲਬਾਤ ਇਹ ਹੈ ਜੀ, ਇੱਥੇ ਪੁਲਿਸ ਆਈ ਆ, ਇਹਨਾਂ ਨੇ ਉਹ ਬੰਦਾ ਰੱਖਿਆ ਹੈ ਤੇ ਪੁਲਿਸ ਆਈ, ਸਤਨਾਮ ਸਿੰਘ ਨੇ ਰੱਖਿਆ ਵਾ।
ਅੱਛਾ ਜੀ,
ਪੁਲਿਸ ਇਹਨਾਂ ਦੇ ਘਰ ਆਈ ਤੇ ਇਹਨਾਂ ਦੇ ਘਰੋਂ ਆ ਗਈ ਅੱਗੇ।
ਠੀਕ।
ਮੈਨੂੰ ਕਹਿੰਦੇ ਕਿ ਮੇਜਰ ਸਿੰਘ ਨੂੰ ਤੂੰ ਰੱਖਿਆ ਹੈ। ਮੈਂ ਕਿਹਾ ਜੀ ਨਹੀਂ, ਮੈਂ ਨਹੀਂ ਕੋਈ ਰੱਖਿਆ, ਇਹਨਾਂ ਨੇ ਰੱਖਿਆ ਵਾ। ਇਹਨਾਂ ਦੇ ਜਿਹੜੇ ਮੁਲਾਜ਼ਮ ਆਏ ਉਹ ਮੈਨੂੰ ਨੰਬਰ ਦੇ ਕੇ ਚਲੇ ਗਏ, ਕਹਿੰਦਾ ਵੀ ਮੇਜਰ ਸਿੰਘ ਤੂੰ ਰੱਖਿਆ ਵਾ, ਸਾਨੂੰ ਦੱਸ ਘੱਤੀ ਹੋਊ ਕੋਈ ਗੱਲ ਤੇ। ਤੇ ਮੈਂ ਕੋਈ ਗੱਲ ਨਹੀਂ ਕੀਤੀ, ਨਾ ਇਹਨਾਂ ਮੇਜਰ ਸਿੰਘ ਨੂੰ ਦੱਸਿਆ ਨਾ ਉਹਨਾਂ ਨੂੰ ਦੱਸਿਆ। ਉਸੇ ਦਿਨ ਹੀ ਜੀ ਮੈਂ ਸ਼ਹਿਰ ਗਿਆ ਪੈਸੇ ਲੈਣ ਵਾਸਤੇ ਤੇ ਇਹਨਾਂ ਨੇ ਨਾ ਮੇਜਰ ਸਿੰਘ ਹੁਣਾਂ ਨੇ ਰੰਜਿਸ਼ ਰੱਖ ਕੇ ਇਹ ਸਤਨਾਮ ਸਿੰਘ ਦੀ ਵਜ੍ਹਾ ਨਾਲ ਇਹਨਾਂ ਰੰਜਿਸ਼ ਰੱਖ ਕੇ ਤੇ ਉੱਥੇ ਮੇਰੇ ਬੰਦੇ ਮਗਰ ਲਾਤੇ ਆ। ਪੰਮੇ ਠੇਕੇਦਾਰ ਕੋਲੋਂ ਮੈਂ ਪੈਸੇ ਲੈ ਕੇ ਆਇਆ 66 ਨੰਬਰ ਦੁਕਾਨ ਤੋਂ, 16,000 ਰੁਪਈਆ ਮੇਰੇ ਕੋਲ ਹੀ, 11.5 ਮੋਹ ਤੋਂ ਲਿਆ, 4.5 ਮੇਰੇ ਕੋਲ ਹੀ, ਯਾਨੀ ਕਿ 16,000 ਰੁਪਈਆ ਜਿਹੜਾ ਇਹਨਾਂ ਨੇ ਮੇਰਾ ਚੋਰੀ ਕੀਤਾ, ਨਾਲੇ ਮੇਰੇ ਗਲ ਪਏ ਆ। ਇੱਕ ਇਹਨਾਂ ਕੋਲ ਗੱਡੀ ਸੀ, ਜੇ ਗੱਡੀ ਵਾਲੇ ਬੰਦੇ ਨਹੀਂ ਪਛਾਣੇ ਗਏ, ਮੇਜਰ ਸਿੰਘ ਨੂੰ ਮੈਂ ਪਛਾਣਦਾ ਵਾਂ ਤੇ ਇੱਕ ਬੰਦਾ ਹੋਰ ਆ ਅਣਪਛਾਤਾ ਜਿਹੜਾ ਪਿੱਛੇ ਆ।
ਅੱਛਾ ਜੀ,
ਉਹ ਤੋਂ ਅਗਲੇ ਦਿਨ ਜੀ ਇਹ ਮੈਨੂੰ ਨੇ ਅੰਦਰ ਕਰਾ ਕੇ ਤੇ ਆਏ, ਇਹਨੇ ਸਤਨਾਮ ਸਿੰਘ ਨੇ ਫੋਨ ਕਰਕੇ ਮਨ ਚੱਲ ਚੌਂਕੀ 'ਚ ਭੇਜਤਾ ਮੈਨੂੰ। ਉਹ ਤੋਂ ਬਾਅਦ ਮੇਜਰ ਸਿੰਘ ਇੱਥੇ ਆਇਆ ਏ, ਬਹੁਤ ਗਾਲ ਮੰਦਾ ਕਰਦਾ ਰਿਹਾ ਏ।
ਇਹ ਮੇਜਰ ਸਿੰਘ ਕੌਣ ਹੈ, ਕਾਰੋਬਾਰ ਕੀ ਕਰਦਾ ਹੈ?
ਕਾਰੋਬਾਰ ਇਹ ਜੀ ਇਹ ਠੱਗੀ ਠੋਰੀ ਵਾਲਾ ਹੀ ਇਹਦਾ ਜੀ। ਆ ਜਿਸ ਤਰ੍ਹਾਂ ਮੇਰੇ ਨਾਲ ਠੱਗੀ ਠੋਰੀ ਕੀਤੀ ਆ, ਕੰਮ ਹੀ ਇਹਦਾ ਇਹ ਆ, ਜਨਾਨੀ ਨੂੰ ਅੱਗੇ ਲਾ ਲੈਣਾ, ਕੋਈ ਗੱਲਬਾਤ ਕਰਕੇ ਤੇ ਪੈਸੇ ਲੈ ਕੇ ਰਾਜੀਨਾਮਾ ਕਰ ਲੈਣਾ, ਮੇਨ ਕੰਮ ਇਹ ਜੇ। ਫਿਰ ਭਾਜੀ ਇੱਥੇ ਆਏ ਆ, ਇਹ ਰਾਤ ਇੱਥੇ ਡੰਗਰ ਖੁੱਲੇ ਛੱਡ ਕੇ ਨਾ ਤੇ ਬੜਾ ਗਲਤ ਮਲਤ ਬੋਲਦੇ ਰਹੇ ਆ। ਸਤਨਾਮ ਸਿੰਘ ਦੇ ਡੰਗਰ ਛੱਡੇ, ਨਾਲ ਹੀ ਸਤਨਾਮ ਸਿੰਘ ਹੀ।
ਇਹ ਸਾਰੀ ਘਟਨਾ ਕਿੰਨੀ ਤਰੀਕ ਦੀ ਹੈਗੀ ਹੈ?
ਇਹ ਹੈਗੀ ਜੀ ਪਰਸੋਂ ਦੀ ਘਟਨਾ ਵਾ ਇਹ।
ਚਲੋ।
ਹਾਂ ਵੇਖੋ ਜੀ, ਸਾਨੂੰ 2 ਦਿਨ ਉਹਨਾਂ ਨੇ ਉੱਥੇ ਰੱਖ ਛੱਡਿਆ ਵਾ, ਇਹਨਾਂ ਮਗਰੋਂ ਚੰਮਦੀਆਂ ਚਲਾਈਆਂ, ਇਹ ਉੱਥੇ ਆਣ ਕੇ ਵੱਟਾਂ ਵੁੱਟਾਂ ਵੱਢਣ ਲੱਗਿਆ ਏ। ਮੇਰੇ ਘਰ ਦੀ ਗਈ ਆ, ਉਹਨੇ ਜਾ ਕੇ ਨਾ ਆਖਿਆ ਮੇਜਰਾ ਪੁੱਤ ਆਪਣਾ ਮਸਲਾ ਨਹੀਂ ਹੈਗਾ ਕੋਈ, ਸਾਡੇ ਘਰ ਦਾ ਮਾਮਲਾ, ਤੂੰ ਇਹਨਾਂ ਕੰਮਾਂ 'ਚ ਨਾ ਆ। ਤੇ ਇਹਨੇ ਗਾਲ ਮੰਦਾ ਕੀਤਾ ਵਾ, ਇਹ ਗਾਂਹ ਆਈ ਤੇ ਭੱਜ ਕੇ ਜੇ ਘਾਟੇ ਨੂੰ ਪਿਆ, ਇਹ ਪਛਾਂ ਆਈ ਆ ਤੇ ਡਿੱਗ ਪਈ ਆ।
ਇਹਦੇ ਡਿੱਗਣ ਨਾਲ ਸੱਟ ਵੀ ਲੱਗੀ ਬਾਂਹ ਤੇ।
ਕੌਣ ਡਿੱਗਾ?
ਇਹ ਜਸਵੀਰ ਕੌਰ ਮੇਰੇ ਘਰ ਦੀ ਜੀ। ਤੇ ਬਾਅਦ ਚ ਇਹਨੇ ਬੜਾ ਗਾਲ ਮੰਦਾ ਕੀਤਾ ਵਾ, ਨਾਲ ਇਹਨਾਂ ਦੀਆਂ ਜਨਾਨੀਆਂ, ਸਤਨਾਮ ਸਿੰਘ ਦੀ ਜਨਾਨੀ ਤੇ ਬਲਵਿੰਦਰ ਸਿੰਘ ਦੀ ਜਨਾਨੀ, ਕਹਿੰਦੀਆਂ ਅਸੀਂ ਫੜ ਲੈ ਇਹਨੂੰ।
ਅੱਛਾ ਜੀ,
ਅਸੀਂ ਉੱਥੋਂ ਆਏ ਆ, ਸਾਨੂੰ ਪਤਾ ਲੱਗਿਆ, ਅਸੀਂ ਗਏ ਮੇਜਰ ਸਿੰਘ ਕੋਲ ਸਵੇਰੇ ਸਵੇਰ। ਅਸੀਂ ਮੇਜਰ ਸਿੰਘ ਨੂੰ ਲੈ ਆਏ ਆ ਵੀ ਤੂੰ ਆ ਜਾ, ਤੂੰ ਆ ਇੰਨੀਆਂ ਗੱਲਾਂ ਬਾਤਾਂ ਜੋ ਕਰਦਾ ਨਾ, ਸਾਡੇ ਨਾਲ ਗੱਲ ਕਰ ਜਿਹੜੀ ਕਰਨੀ।
ਠੀਕ
ਨਾਲ ਇਹਨੇ ਕੋਈ ਨਹੀਂ ਜੀ ਗੱਲ ਕੀਤੀ। ਅਸੀਂ ਲੈ ਕੇ ਆ ਗਏ ਇੱਥੇ, ਆਂਦਾ ਕੀ ਕਰਾਉਣਾ? ਅਸੀਂ ਕਿਹਾ ਵੀ ਜਾ ਕੇ ਬਿਆਨ ਦੇ ਵੀ ਸਾਡੇ ਘਰ ਤੋਂ ਇਸ ਤਰ੍ਹਾਂ ਤੰਗ ਕਿਉਂ ਕਰਦਾ ਰਿਹਾ।
ਠੀਕ
ਫੇਰ ਜੀ ਉੱਥੇ ਜਾ ਕੇ ਨੇ ਇਹ ਵੀ ਗੱਲ ਨਹੀਂ ਕੋਈ ਕੀਤੀ। ਉੱਥੇ ਜਾ ਕੇ ਨੇ ਇਹ ਕਿਹਾ ਵੀ ਜਿਹੜੀ ਟਰੈਕਟਰ ਦੀ ਵੀਡੀਓ ਬਣਾਈ ਆ ਨਾ, ਇਹ ਫਰਾਡ ਵੀਡੀਓ ਬਣਾਈ ਆ ਨਿਸ਼ਾਨ ਦੇ ਘਰ ਬਹਿ ਕੇ, ਵੀ ਇਹਨੇ ਅੰਕਾਰ ਨੇ ਤੇ ਆਪਣੇ ਨੇ ਜਰਨੈਲ ਨੇ ਤੇ ਨਿਸ਼ਾਨ ਕਮਾਉਣ ਵਾਲੇ ਦੇ ਘਰ ਜਾ ਕੇ ਬਣੀ ਜੇ। ਉਸ ਤੋਂ ਬਾਅਦ ਜੀ ਇਹ ਉੱਥੇ ਮੈਂ ਬਿਆਨ ਲਿਖਾਏ ਆ, ਲਿਖਤੀ ਬਿਆਨ ਨਹੀਂ ਲਏ ਆਪਣੇ ਨੇ ਕੇਵਲ ਸਿੰਘ ਨੇ, ਲਿਖਤੀ ਬਿਆਨ ਨਹੀਂ ਲਏ।
ਠੀਕ।
ਸਾਨੂੰ ਰੱਖਿਆ ਅੱਧਾ ਕੁ ਘੰਟਾ, ਇਹ ਘਰ ਗਿਆ ਸੀ, ਘਰੋਂ ਆਇਆ, ਸਾਨੂੰ ਕਹਿੰਦਾ ਘਰ ਨੂੰ ਚਲੇ ਜਾਓ ਤੇ ਤੁਸੀਂ 2 ਵਜੇ ਨਾ ਤਰਨਤਾਰਨ ਸਤਰ ਚ ਆ ਜਾਓ। ਅਸੀਂ ਜੀ ਤਰਨਤਾਰਨ ਸਤਰ ਨੂੰ ਗਏ ਆ, ਸਤਰ ਨੂੰ ਜਾਣਾ ਸੀ 2 ਵਜੇ। ਚਲੋ ਬੰਦੇ ਬੰਦੇ ਇਕੱਠੇ ਕਰਦਿਆਂ ਕਬੀਲਾ ਹੋ ਗਿਆ ਮੈਨੂੰ। ਇਹਨਾਂ ਨੇ ਉਸੇ ਵੇਲੇ ਖੜ ਕੇ ਜਨਾਨੀ ਤੇ ਕਹਿੰਦੇ ਜਨਾਨੀ ਦੇ ਢਿੱਡ 'ਚ ਲੱਤਾਂ ਮਾਰੀਆਂ ਵਾ, ਤੇ ਇਹਨਾਂ ਨੇ ਉੱਥੇ ਜਾ ਕੇ ਉਹ ਦਾਖਲ ਕਰਾਈ ਜੀ ਹਸਪਤਾਲ।
ਕਿੰਨਾ ਨੂੰ ਦਾਖਲ ਕਰਿਆ ਇਹਨਾਂ ਨੇ?
ਇਹ ਸਤਨਾਮ ਸਿੰਘ ਨੇ ਤੇ ਨਿਸ਼ਾਨ ਸਿੰਘ ਨੇ
ਮਤਲਬ ਕਿ ਜਿਹੜੀ 6 ਤਰੀਕ ਦੀ ਘਟਨਾ ਹੈ, ਘਟਨਾ ਤੋਂ ਬਾਅਦ ਚ ਦਾਖਲ ਹੁੰਦੇ ਕਰਵਾਇਆ।
ਦਾਖਲ ਇਹਨਾਂ ਜੀ ਕੱਲ ਸਵੇਰ ਦੀ ਇਹ ਘਟਨਾ ਵਾ, ਜਿਹੜਾ ਅਸੀਂ ਮੇਜਰ ਸਿੰਘ ਨੂੰ ਉੱਥੇ ਲੈ ਕੇ ਗਏ ਆ ਤੇ ਉਸ ਤੋਂ ਬਾਅਦ ਖੜ ਕੇ ਇਹਨਾਂ ਦਾਖਲ ਕਰਾਤੀ ਹੈ।
ਹੁਣ ਤੁਹਾਨੂੰ ਕੀ ਪਰੇਸ਼ਾਨੀ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਪਰੇਸ਼ਾਨੀ ਦਾ ਸਾਹਮਣਾ ਇਹ ਆ ਜੀ, ਨਜਾਇਜ਼ ਸਾਡੇ ਤੇ ਕਰਨ ਡਏ ਆ ਸਿਆਸੀ ਦਬਾਅ ਪਵਾ ਪੂ ਕੇ ਇਹੋ ਜਿਹੇ ਧੰਦੇ ਕਰਕੇ, ਤੇ ਸਾਨੂੰ ਇਹਨਾਂ ਕੋਲੋਂ ਖਤਰਾ ਵਾ, ਜਦੋਂ ਵੀ ਆਉਂਦੇ ਗੋਲੀਆਂ ਚਲਾਉਂਦੇ ਆ। ਜਿਸ ਦਿਨ ਇੱਥੇ ਰਾਤ ਇਹਨਾਂ ਗੋਲੀਆਂ ਚਲਾਈਆਂ, ਜਿੱਦਣ ਅਸੀਂ ਉੱਥੇ ਗੋਲੀ ਜੀ, ਇਹ ਸਤਨਾਮ ਸਿੰਘ ਆ, ਨਾਲ ਨਿਸ਼ਾਨ ਹੁੰਦਾ ਵਾ, ਇਹ ਮੇਜਰ ਸਿੰਘ ਵੀ ਨਾਲ ਹੀ।
ਗੋਲੀ ਕੌਣ ਚਲਾਉਂਦੇ ਆ? ਤੇ ਸਤਨਾਮ ਸਿੰਘ ਤੁਹਾਡਾ ਕੀ ਲੱਗਦਾ?
ਸਤਨਾਮ ਸਿੰਘ ਭਰਾ ਮੇਰਾ, ਮੇਜਰ ਸਿੰਘ ਦੇ ਪਿੰਡ ਚੋਂ ਆ ਜੀ, ਮੈਂ ਵੀ ਸਿੱਖ ਮੁੰਡਾ ਹੈ, ਤੇ ਨਿਸ਼ਾਨ ਸਿੰਘ ਕਮਾਉਂਦਾ ਜੀ, ਇਹਦਾ ਯਾਰ ਦੋਸਤ ਹੈ ਸਰਪੰਚ।
ਤੇ ਮੇਜਰ ਸਿੰਘ ਕੀ ਲੱਗਦਾ? ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਇਹੋ ਕਾਰਵਾਈ ਜੀ, ਮੁਕੱਦਮਾ ਸਾਡਾ ਬਣਿਆ 307 ਦਾ ਪਰਚਾ ਕੀਤਾ ਕੇਵਲ ਸੋਹਣੇ, ਤੇ ਸਾਨੂੰ ਕੋਈ ਨਿਆਂ ਨਹੀਂ ਮਿਲਣ ਡਿਆ। ਇਹ ਖੁੱਲ੍ਹੇਆਮ ਤੁਰੇ ਫਿਰਦੇ, ਗੋਲੀਆਂ ਚਲਾਉਂਦੇ ਫਿਰਦੇ ਆ, ਤੇ ਸਾਨੂੰ ਜਦੋਂ ਜੀ ਕਰਦਾ ਉੱਥੇ ਖੜ ਕੇ ਅਰੈਸਟ ਕਰ ਲੈਂਦੇ।
ਜਿਹੜਾ ਗੋਲੀ ਚੱਲਣ ਦਾ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ?
ਹਾਂਜੀ, ਉਹ ਪਹਿਲਾਂ ਕੀਤਾ ਵਾ ਜਿਹੜੇ ਆਪਣੇ ਆ ਵੱਜੀ ਆ। ਹੁਣ ਵਾਲਾ ਬਾਅਦ ਚ ਮੈਂ ਇੱਕ ਦਿਨ ਇੱਥੇ ਆਇਆ, ਇਹਨਾਂ ਫਾਈਲ ਕੀਤਾ।
ਅੱਛਾ ਜੀ।
ਮੈਂ ਇਹਨੂੰ ਕੇਵਲ ਸਿੰਘ ਨੂੰ ਫੋਨ ਕੀਤਾ ਵੀ ਕੇਵਲ ਸਿੰਘ ਜੀ, ਸਰਦਾਰ ਜੀ ਫੋਨ ਇਸ ਤਰ੍ਹਾਂ ਗੋਲੀਆਂ ਚਲਾਉਣ ਡਿਆ ਆ। ਆਂਦਾ ਤੂੰ ਆਰਾਮ ਨਾਲ ਘਰ ਬਹਿ ਜਾ, ਤੈਨੂੰ ਕੀ ਕਹਿਣ ਡਿਆ। ਲੰਮੇ ਪੈ।
ਇਹ ਗੱਲ ਕਿਹਨੇ ਕਹੀ ਹੈ ਕਿ ਆਪਣਾ ਕੇਵਲ ਸਿੰਘ ਕੌਣ ਹੈ?
ਇਹ ਕੇਵਲ ਸਿੰਘ ਨੇ ਕਹੀ ਮੈਨੂੰ, ਕੇਵਲ ਸਿੰਘ ਆ ਸਬ ਇੰਸਪੈਕਟਰ, ਇਹ ਜੀ ਇੱਥੇ ਮਨ ਚੱਲ।
ਕਿੱਥੇ ਲੱਗਾ ਹੈ? ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਅਸੀਂ ਜੀ ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲੇ, ਸਾਡੇ ਦੋਸ਼ੀ ਫੜੇ ਜਾਣ, ਸਾਨੂੰ ਇਹਨਾਂ ਕੋਲੋਂ ਖਤਰਾ ਹੈ। ਇਹ ਬੜੇ ਬੜੇ ਬੰਦੇ ਲੈ ਕੇ ਆਉਂਦਾ ਏ, ਸਾਰੇ ਬਦਮਾਸ਼ ਚੋਰ ਇਹ ਰਲੇ ਆ। ਇਹ ਬੰਦੇ ਲਿਆ ਲੈ ਕੇ ਤੇ ਸਿਆਸੀ ਦਬਾਅ ਪਾਉਂਦਾ। ਜਦੋਂ ਅਸੀਂ ਉੱਥੇ ਹੁੰਦੇ ਆ, ਉਦੋਂ ਅਸੀਂ ਤੇ ਉੱਥੇ ਹਸਪਤਾਲ ਹੀ ਪਹਿਲੋਂ ਹਸਪਤਾਲ ਆ, ਉਦੋਂ ਵੀ ਇਹ ਮਗਰੋਂ ਬੜਾ ਕੁਝ ਕਰਦਾ ਰਿਹਾ ਜੀ, ਤੇ ਹੁਣ ਵੀ ਡੰਗਰ ਡੰਗਰ ਛੱਡ ਕੇ ਤੁਹਾਨੂੰ ਮੈਂ ਸਾਰੀ ਡਿਟੇਲ ਦਿੱਤੀ, ਇਸ ਤਰ੍ਹਾਂ ਕਰਨ ਡਿਆ ਏ।
ਠੀਕ।
ਸਾਨੂੰ ਇਹਨਾਂ ਕੋਲੋਂ ਨਾ ਬਿਲਕੁਲ ਖਤਰਾ ਵਾ ਵੀ ਪਤਾ ਨਹੀਂ ਕਦੋਂ ਜੇ ਕੁਛ ਸਾਡੇ ਨਾਲ ਹੋ ਜਾਂਦਾ ਵਾ, ਜਾਂ ਇਹਦਾ ਜਿਹੜਾ ਨਹੀਂ ਫੜਦਾ ਪ੍ਰਸ਼ਾਸਨ ਜ਼ਿੰਮੇਵਾਰ ਹੈ, ਤੇ ਜਾਂ ਇਹ ਹੁੰਦੇ ਆ। ਸਾਨੂੰ ਇਨਸਾਫ ਮਿਲਣਾ ਚਾਹੀਦਾ ਤੇ ਇਹਨਾਂ ਦੇ ਹਥਿਆਰ ਜ਼ਬਤ ਹੋਣੇ ਚਾਹੀਦੇ ਆ, ਸਤਨਾਮ ਸਿੰਘ ਦੇ ਤੇ ਨਿਸ਼ਾਨ ਸਿੰਘ ਦੇ। ਹਰਮੀਤ ਸਿੰਘ ਆ, ਉਹਦੇ ਕੋਲ ਵੀ ਪਿਸਟਲ ਸੀ ਜੀ।
ਇਹ ਜਿਹੜਾ ਮੇਜਰ ਸਿੰਘ ਹੈ, ਇਹਨਾਂ ਨੇ ਨਾ ਮੇਰੇ ਭਰਾ ਨੂੰ ਬੁਲਾਇਆ ਸੀਗਾ ਉੱਥੋਂ ਬਾਬਾ ਬਕਾਲਾ ਸਾਹਿਬ ਤੋਂ।
ਇਹ ਮੇਜਰ ਸਿੰਘ ਕਿੱਥੋਂ ਦੇ ਰਹਿਣ ਵਾਲੇ?
ਇਹ ਇੱਥੋਂ ਗਿੱਲ ਵੜੈਚ ਦਾ ਹੀ ਹੈ ਜੀ।
ਅੱਛਾ ਜੀ, ਸਾਰਾ ਮਸਲਾ ਕੀ ਗੱਲਬਾਤ ਹੋਈ ਸਾਰੀ?
ਮਸਲਾ ਇਹ ਹੈ, ਮੇਰਾ ਭਰਾ ਜਿਹੜਾ ਸੀ ਉਹ ਭੱਠੇ ਤੇ ਕੰਮ ਕਰਦਾ ਸੀਗਾ ਤੇ ਉਹਨੂੰ ਲੇਬਰ ਦੀ ਜ਼ਰੂਰਤ ਸੀਗੀ। ਇਹਨਾਂ ਨੇ ਇੱਕ ਗੈਂਗ ਬਣਾਈ ਹੋਈ ਆ ਜਿਹਦੇ ਵਿੱਚ ਇਹ ਵੀ ਕੰਮ ਕਰਦਾ ਮੇਜਰ ਸਿੰਘ।
ਗੈਂਗ ਇਸ ਤਰ੍ਹਾਂ ਬਣਾਈ ਆ ਕਿ ਇਹ ਜਿਹੜੇ ਬੰਦੇ ਜਿਹੜੇ ਭੱਠਿਆਂ ਦੇ ਉੱਤੇ ਕੰਮ ਕਰਦੇ ਨੇ, ਉਹਨਾਂ ਨੂੰ ਪਹਿਲਾਂ ਬੁਲਾਉਂਦੇ ਨੇ ਵੀ ਸਾਡੇ ਕੋਲੋਂ ਲੇਬਰ ਹੈਗੀ ਆ, ਤੇ ਲੇਬਰ ਦੇ ਵਿੱਚੋਂ ਫਿਰ ਇਹ ਗੱਲਬਾਤ ਜਦੋਂ ਕਰਦੇ ਨੇ ਤੇ ਉੱਥੋਂ ਆਣ ਕੇ ਤੇ ਬੁਲਾ ਕੇ ਇਹਨਾਂ ਨੂੰ ਘਰ, ਮੇਜਰ ਸਿੰਘ ਦੇ ਘਰ ਆਣ ਕੇ ਇਹਨਾਂ ਨੇ ਬੁਲਾ ਕੇ 3.5 ਲੱਖ ਰੁਪਈਆ ਇਹਨਾਂ ਨੇ, 3,60,000 ਰੁਪਈਆ ਜਿਹੜਾ ਨਾ ਉਹ ਇਹਨਾਂ ਨੇ ਕੁਛ ਦੇ ਕੇ ਤੇ ਫਿਰ ਲੈ ਲਿਆ।
ਕਿੰਨਾ ਨੇ ਲਿਆ?
ਮੇਜਰ ਸਿੰਘ ਦੇ ਘਰ।
ਕਿਉਂ ਪੈਸੇ ਲਿਆ, ਕੀ ਕਾਰਨ ਸਾਰਾ, ਪੈਸੇ ਕਿੱਥੋਂ ਆਏ?
ਲੇਬਰ ਇਹਨਾਂ ਨੇ ਇਕੱਠੀ ਕਰ ਲਈ, ਜਿਸ ਤਰ੍ਹਾਂ ਆਪਾਂ ਇਸ ਤਰ੍ਹਾਂ 15-20 ਜਨਾਨੀਆਂ ਨਾਲ, ਤੇ ਉੱਥੇ ਜਾਣਾ ਸੀਗਾ ਜੰਮੂ ਕਸ਼ਮੀਰ ਵੱਲੇ, ਲੇਬਰ ਖੜਨੀ ਸੀ ਉਹਨਾਂ ਨੇ ਭੱਠਿਆਂ ਤੇ। ਜਦੋਂ ਇੱਧਰ ਭੱਠੇ ਬੰਦ ਹੋ ਜਾਂਦੇ ਨੇ, ਉੱਧਰ ਜੰਮੂ ਕਸ਼ਮੀਰ ਵਾਲੇ ਸਾਈਡ ਤੇ ਕੰਮ ਚੱਲਣ ਲੱਗ ਪੈਂਦਾ, ਉਹ ਆਪਣਾ ਰੁਜ਼ਗਾਰ ਕਰਦਾ।
ਠੀਕ।
ਤੇ ਇਹਨਾਂ ਦੇ ਨਾਲ ਹੈਗੇ ਨੇ ਉੱਥੋਂ ਖੇਮਕਰਨ ਵਾਲੀ ਸਾਈਡ ਤੋਂ ਵੀ ਬੰਦੇ ਹੈਗੇ ਨੇ। ਮੇਜਰ ਸਿੰਘ ਦੇ ਘਰੇ ਹੀ ਇਹ ਸਾਰਾ ਕੰਮ ਹੋਇਆ। ਇੱਥੇ ਇਹਨੇ ਆਪਣੇ ਰੋਟੀ ਪਾਣੀ ਕੀਤਾ, ਟੈਂਟ ਟੁੰਟ ਲਾਇਆ ਸੀਗਾ, ਤੇ ਉਹਨੇ ਬੰਦਿਆਂ ਦੇ ਪੈਸੇ ਦੇਣ ਲੱਗਿਆਂ ਤੇ ਮੁੜ ਕੇ ਫਿਰ ਇਹਨਾਂ ਨੇ ਪੈਸੇ ਲੈ ਕੇ ਤੇ ਉਹਨੂੰ ਬੰਦੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਕੁਛ ਚਾਹ ਦੇ ਵਿੱਚ ਦੇ ਕੇ ਤੇ ਕਿਤੇ ਪੰਪ ਤੇ ਛੱਡ ਆਏ ਸੀਗੇ।
ਕਿੰਨੇ ਬੰਦਿਆਂ ਨਾਲ ਜਿਹੜਾ ਧੋਖਾਧੜੀ ਹੋਈ ਹੈ?
ਇਹ 8 ਜਾਣੇ ਆ।
ਅੱਛਾ, ਕਿੰਨੇ ਕੁ ਪੈਸੇ ਜਿਹੜੇ ਨੁਕਸਾਨ ਹੋਇਆ ਇਹਨਾਂ ਦਾ?
3,60,000 ਰੁਪਈਆ।
ਇਹ ਪੈਸੇ ਇਕੱਲੇ ਮੇਜਰ ਸਿੰਘ ਇਨਵੋਲਵ ਹੈਗਾ ਜਾਂ ਹੋਰ ਬੰਦੇ ਵੀ ਹੈਗੇ ਨੇ?
ਨਹੀਂ ਨਹੀਂ, ਹੋਰ ਵੀ ਹੈਗੇ ਆ, ਮੇਰੇ ਖਿਆਲ 3 ਕਿ 4 ਜਾਣੇ ਜਿਹੜੇ ਇਸ ਟਾਈਮ ਅੰਦਰ ਆ, 2 ਜਣਿਆਂ ਦੀ ਜ਼ਮਾਨਤ ਹੋਈ ਆ।
ਇਹ ਠੱਗੀ ਦਾ ਸ਼ਿਕਾਰ ਹੋਇਆ ਨੂੰ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ?
ਠੱਗੀ ਦੇ ਸ਼ਿਕਾਰ ਨੂੰ ਇਹੋ ਹੀ ਸਾਲ ਡੇਢ ਸਾਲ ਹੀ ਹੋਇਆ ਜਿਹੜੇ ਇਹਨਾਂ ਨੇ ਠੱਗੀ ਮਾਰੀ ਆ।
ਤੇ ਹੁਣ ਕੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਹੁਣ ਇਹ ਭਗੌੜਾ ਸੀਗਾ ਮੇਜਰ ਸਿੰਘ, ਤੇ ਪੁਲਿਸ ਇਹਨਾਂ ਦੇ ਪਿੱਛੇ ਸੀਗੀ, ਪੁਲਿਸ ਕਾਰਵਾਈ ਬਹੁਤ ਜ਼ਿਆਦਾ ਤੇਜ਼ੀ ਨਾਲ ਕਰ ਰਹੀ ਆ, ਤੇ ਹੁਣ ਕੁਝ ਬੰਦੇ ਇਹਨਾਂ ਨੇ ਫੜੇ ਵੀ ਆ, ਤੇ ਨਾਲ ਇਹਨਾਂ ਨੇ ਹੁਣ ਜਦੋਂ ਮੇਜਰ ਸਿੰਘ ਨੂੰ ਖੜਿਆ ਤੇ ਅੱਜ ਮੇਰੇ ਖਿਆਲ ਫੜਿਆ ਗਿਆ ਸੀਗਾ ਹਸਪੀਟਲ ਦੇ ਵਿੱਚੋਂ
ਠੀਕ ਹੈ। ਇਹ ਕੌਣ ਫੜਿਆ ਗਿਆ?
ਮੇਜਰ ਸਿੰਘ, ਤੇ ਅੱਜ ਪੁਲਿਸ ਨੇ ਉਹਨੂੰ ਫਿਰ ਜ਼ਮਾਨਤ ਤੇ ਮੇਰੇ ਖਿਆਲ ਪਤਾ ਨਹੀਂ ਸਰਪੰਚ ਨੇ ਕਿੰਨੇ ਜ਼ਮਾਨਤ ਦਿੱਤੀ ਇਹਨਾਂ ਦੀ ਇਹ ਹੋਈ ਆ ਗੱਲ। ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ ਵੀ ਇਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਤੇ ਸਾਡੇ ਜਿਹੜੇ ਪੈਸੇ ਆ ਉਹ ਦਵਾਈ।
ਹਾਂਜੀ ਜੀ, ਕਿੰਨਾ ਤੁਹਾਡਾ?
ਤੇ ਰਣਜੀਤ ਸਿੰਘ ਮੇਰਾ ਨਾਂ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵਿਲੇਜ ਗਿੱਲ ਵੜੈਚ ਦਾ ਵਸਨੀਕ ਹਾਂ ਜੀ।
ਤੇ ਵੀ ਜਿਹੜੀ ਘਟਨਾ ਵਾਪਰੀ ਹੈ ਇੱਥੋਂ ਦੀ, ਕੋਈ ਲੜਾਈ ਝਗੜੇ ਦੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਕੋਈ ਘਟਨਾ ਨਹੀਂ ਵਾਪਰੀ ਮੇਰੀ ਗਲੀ ਦੇ ਵਿੱਚ, ਉਧਰ ਵੀ ਕੈਮਰੇ ਲੱਗੇ, ਇੱਧਰ ਵੀ ਲੱਗੇ ਆ। ਜਿਹੜੀ ਘਟਨਾ ਦਾ ਵਾ ਇਹ ਬਿਲਕੁਲ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ ਇਹਨਾਂ ਤੇ, ਤੇ ਅਸੀਂ ਇਸ ਚੀਜ਼ ਦੀ ਸਹੁੰ ਨੇਮ ਵੀ ਦਵਾਂਗੇ, ਜਿੱਥੇ ਮਰਜ਼ੀ ਪ੍ਰਸ਼ਾਸਨ ਸਹੁੰ ਲਵੇ ਜਾਂ ਕੋਈ ਉੱਚ ਅਧਿਕਾਰੀ ਸਾਡੇ ਤੋਂ ਸਹੁੰ ਲਵੇ, ਬਿਲਕੁਲ ਸਹੁੰ ਦਵਾਂਗੇ ਇਸ ਚੀਜ਼ ਦੀ।
ਜੋ ਲੜਾਈ ਝਗੜੇ ਦੀ ਘਟਨਾ ਦੱਸ ਰਹੇ ਨੇ, ਇਹ ਵਾਪਰੀ ਤੁਹਾਡੇ ਪਿੰਡ ਦੇ ਵਿੱਚ?
ਨਹੀਂ ਜੀ ਨਹੀਂ, ਕੋਈ ਪਤਾ ਨਹੀਂ। ਕੁਝ ਦਿਨ ਪਹਿਲਾਂ ਅਸੀਂ ਇਹਨਾਂ ਤੇ, ਜਿਨ੍ਹਾਂ ਦੇ ਝੂਠਾ ਇਲਜ਼ਾਮ ਲਗਾਇਆ ਜਾ ਰਿਹਾ ਇਹਨਾਂ ਤੇ, ਉਸੇ ਬੰਦੇ ਨੇ ਕੁਝ ਕੋਈ ਦੋਸ਼ੀ ਪਿੰਡ ਦਾ, ਉਹਨੇ ਗੋਲੀਆਂ ਚਲਾਈਆਂ ਇਹਨਾਂ ਤੇ, ਬਹੁਤ ਜ਼ਿਆਦਾ ਅਤਿਆਚਾਰ ਕੀਤਾ ਇਸ ਪਰਿਵਾਰ ਤੇ, ਸਰਦਾਰ ਲੱਖਾ ਸਿੰਘ ਔਰ ਕੁਲਦੀਪ ਸਿੰਘ ਬੇਟਾ ਉਹਨਾਂ ਦਾ।
ਤੁਹਾਡੇ ਕੈਮਰੇ ਲੱਗੇ ਨੇ ਇੱਥੇ?
ਕੈਮਰੇ ਲੱਗੇ ਆ ਜੀ ਗਲੀ 'ਚ, ਉਧਰ ਵੀ ਤੇ ਇੱਧਰ ਵੀ ਲੱਗੇ ਆ ਜੀ।
ਅੱਛਾ ਜੀ, ਕੋਈ ਕੈਮਰੇ 'ਚ ਰਿਕਾਰਡ ਹੋਈ ਕੋਈ ਬੜਾ ਖਤਰਾ?
ਬਿਲਕੁਲ ਜੀ, ਕੋਈ ਘਟਨਾ ਨਹੀਂ ਉਹਦੇ ਵਿੱਚ ਰਿਕਾਰਡ ਇਹੋ ਜਿਹੀ ਹੈਗੀ।
ਠੀਕ।
ਬਿਲਕੁਲ ਗਲੀ ਪੂਰੀ ਕਵਰ ਹੁੰਦੀ, ਉਧਰ ਵੀ ਤੇ ਇੱਧਰ ਵੀ, ਗਲੀਆਂ ਦੋਨੇ ਕਵਰ ਹੁੰਦੀਆਂ ਕੈਮਰਿਆਂ 'ਚ ਜੀ। ਉਹ ਬਾਕੀ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਤੁਹਾਨੂੰ ਪਤਾ ਹਵਾ ਦੇ ਦਿੰਦੀਆਂ ਪਿੱਛੋਂ, ਤੇ ਉਹ ਥੋੜਾ ਜਿਹਾ ਹੈਲਪ ਵੱਧ ਤੋਂ ਵੱਧ ਕਰਦੀਆਂ, ਤੇ ਆਪਾਂ ਨਹੀਂ ਇਹਨਾਂ ਚੀਜ਼ਾਂ ਨੂੰ, ਮੈਂ ਤੇ ਨਹੀਂ ਇਹਨਾਂ ਚੀਜ਼ਾਂ ਨੂੰ ਮੰਨਦਾ। ਬਾਕੀ ਪਿੰਡਾਂ ਦੇ ਵਿੱਚ ਨਹੀਂ ਇਹੋ ਜਿਹੀ ਕੋਈ, ਪਿੰਡ ਦੇ ਵਿੱਚ ਕੋਈ ਵੀ ਨਹੀਂ ਘਟਨਾ ਵਾਪਰੀ।
Live Tej Channel ਦੇ ਲਈ ਤਰਨਤਾਰਨ ਤੋਂ ਬਲਜੀਤ ਸਿੰਘ ਦੀ ਰਿਪੋਰਟ।